ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਭੈਣੋ, ਅੱਜ ਵਾਲੀ ਟ੍ਰਿਕ ਬਹੁਤ ਖਾਸ ਆ। ਅੱਜ ਆਪਾਂ ਵੀਡੀਓ ਜ਼ਿਆਦਾ ਲੰਬੀ ਨਹੀਂ ਬਣਾਵਾਂਗੇ ਤੇ ਛੋਟੀ ਜਿਹੀ ਵੀਡੀਓ ਦੇ ਵਿੱਚ ਹੀ ਆਪਾਂ ਤੁਹਾਨੂੰ ਦੋ ਤਿੰਨ ਟ੍ਰਿਕ ਦੱਸਾਂਗੇ, ਠੀਕ ਹੈ ਜੀ। ਤੇ ਜਲਦੀ ਜਲਦੀ ਅਸੀਂ ਵੀਡੀਓ ਨੂੰ ਕਰਾਂਗੇ ਸਟਾਰਟ। ਤੇ ਚਲੋ ਫਿਰ ਇੱਕ ਗੱਲ ਭੈਣੋ ਬੇਨਤੀ ਆ ਕਿ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਮੈਂ ਛੋਟੀਆਂ ਛੋਟੀਆਂ ਟਿਪਸ ਵੀਡੀਓ ਦੇ ਵਿੱਚ ਦੱਸੀਆਂ ਹੋਈਆਂ ਨੇ, ਠੀਕ ਹੈ ਜੀ। ਤੇ ਆਜੋ ਫਿਰ, ਕੱਲ੍ਹ ਇੱਕ ਸਵਾਲ ਵੀ ਸੀਗਾ ਮੇਰੀਆਂ ਭੈਣਾਂ ਦਾ ਕਿ ਸਾਨੂੰ ਮਿਕਸੀ ਸਾਫ਼ ਕਰਨੀ ਤੁਸੀਂ ਦੱਸ ਦਿੱਤੀ, ਉਹਦਾ ਜੱਗ ਨਹੀਂ ਦੱਸਿਆ। ਆਜੋ ਫਿਰ ਅੱਜ ਉਹ ਵੀ ਟ੍ਰਿਕ ਵਿੱਚ ਹੀ ਆ। ਚਲੋ ਜੀ, ਕਰਦੇ ਹਾਂ ਵੀਡੀਓ ਸਟਾਰਟ ਜੀ। ਤੇ ਭੈਣੋ, ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਦੋ ਤਿੰਨ ਟ੍ਰਿਕ ਇਕੱਠੀਆਂ ਹੀ ਦੱਸਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ, ਜਿਹੜੀ ਮੇਨ ਟ੍ਰਿਕ ਆ ਉਹ ਇਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਂਦੀ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਜਦੋਂ ਮੈਂ ਕੱਲ੍ਹ ਵੀਡੀਓ ਪਾਈ ਸੀ ਨਾ ਮਿਕਸੀ ਸਾਫ਼ ਕਰਨ ਵਾਲੀ, ਤੇ ਮੇਰੀਆਂ ਨਾ ਭੈਣਾਂ ਦੇ ਇੱਕ ਦੋ ਕਮੈਂਟ ਹੈਗੇ ਸੀ ਕਿ ਦੀਦੀ ਜਿਹੜਾ ਉਹਦਾ ਜੱਗ ਹੁੰਦਾ ਉਹ ਵੀ ਸਾਫ਼ ਕਰਨ ਬਾਰੇ ਦੱਸੋ। ਤੇ ਭੈਣੋ, ਜਿੱਦਾਂ ਆਪਾਂ ਸਿਰਕੇ ਦੇ ਵਿੱਚ ਸਰਫ ਪਾਈ ਸੀ ਨਾ ਮਿਕਸੀ ਸਾਫ਼ ਕਰਨ ਲੱਗਿਆਂ, ਤੁਸੀਂ ਉਹ ਵੀਡੀਓ ਨੂੰ ਇੱਕ ਵਾਰੀ ਰਿਪੀਟ ਕਰ ਲਿਓ, ਦੇਖ ਲਿਓ ਚੰਗੀ ਤਰ੍ਹਾਂ ਕਿ ਕਿੱਦਾਂ ਆਪਾਂ ਕੀਤਾ ਸੀਗਾ। ਤੇ ਉਹੀ ਚੀਜ਼ ਤੁਸੀਂ ਇਹਦੇ ਵਿੱਚ ਪਾ ਦੇਣੀ ਆ, ਇਹਨੇ ਸਾਫ਼ ਹੋ ਜਾਣਾ। ਤੇ ਫਰੰਟ 'ਚ ਵੀ ਤੁਸੀਂ ਉਹਦੇ ਨਾਲ ਸਾਫ਼ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਇੱਥੇ ਇਹਦੇ ਬਲੇਡ ਦੀ, ਹਨਾ, ਕਿ ਤੁਸੀਂ ਦੇਖਿਆ ਹੋਣਾ ਜਦੋਂ ਅਸੀਂ ਆਪਣਾ ਮਸਾਲਾ ਜਿਹੜਾ ਗ੍ਰਾਈਂਡ ਕਰਦੇ ਹਾਂ ਤਾਂ ਉਹ ਬਹੁਤ ਦਰਦਰਾ ਰਹਿ ਜਾਂਦਾ, ਮੋਟਾ ਮੋਟਾ ਰਹਿ ਜਾਂਦਾ, ਬਰੀਕ ਨਹੀਂ ਪੀਸਦਾ, ਕਿਉਂਕਿ ਇਹ ਜਿਹੜਾ ਬਲੇਡ ਆ ਇਹ ਹੁਣ ਆਹ ਦੇਖੋ ਤਿੱਖਾ ਨਹੀਂ ਆ, ਤੇ ਇਸ ਕਰਕੇ ਸਾਡਾ ਮਸਾਲਾ ਚੰਗੀ ਤਰ੍ਹਾਂ ਪੀਸਦਾ ਨਹੀਂ ਆ। ਤੇ ਜੇ ਤੁਹਾਨੂੰ ਵੀ ਇਹ ਪ੍ਰੋਬਲਮ ਆਉਂਦੀ ਹੈ ਨਾ ਕਿ ਇਹਦਾ ਅਸੀਂ ਤਿੱਖਾ ਕਰਨਾ ਬਲੇਡ, ਤੇ ਬੜਾ ਸੌਖਾ ਤਰੀਕਾ ਹੈ। ਤੇ ਆਪਾਂ ਨਾ ਅੱਜ ਛੋਟੀ ਜਿਹੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਤਿੰਨ ਟ੍ਰਿਕ ਦੱਸ ਦਾਂਗੇ, ਤੇ ਜਲਦੀ ਜਲਦੀ ਕਰਦੇ ਹਾਂ ਆਪਾਂ। ਤੇ ਜਿਵੇਂ ਤੁਹਾਡੇ ਕੋਲ ਆਹ ਵਾਲਾ ਹੁੰਦਾ ਹੀ ਆ ਦਵਾਈਆਂ ਦੇ, ਤੇ ਸਾਡੇ ਘਰੇ ਸਾਰਿਆਂ ਕੋਲ ਹੁੰਦੇ ਹੀ ਆ ਨਾ ਦਵਾਈਆਂ ਵਾਲੇ ਖਾਲੀ ਜਿਹੜੇ ਹੋ ਗਏ ਹੁੰਦੇ ਆ ਰੈਪ, ਤੇ ਉਹਨਾਂ ਨੂੰ ਤੁਸੀਂ ਸੁੱਟਣਾ ਨਹੀਂ ਹੈਗਾ, ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਬਰੀਕ ਬਰੀਕ ਜਿਹੇ ਕੱਟ ਲੈਣੇ ਆ। ਆਹ ਦੇਖੋ, ਬਰੀਕ ਬਰੀਕ ਇਸ ਤਰ੍ਹਾਂ ਕੱਟ ਲੈਣੇ ਹੈਗੇ। ਹਾਂਜੀ, ਤੇ ਤੁਸੀਂ ਦੇਖ ਸਕਦੇ ਆ ਕਿ ਮੈਂ ਕਿੰਨੇ ਜ਼ਿਆਦਾ ਕਰ ਲਏ ਇਸ ਤਰ੍ਹਾਂ। ਤੇ ਆਪਾਂ ਇਹਦੇ ਵਿੱਚ ਜੱਗ ਦੇ ਵਿੱਚ ਨਾ ਇਹਨੂੰ ਪਾ ਦਾਂਗੇ ਸਾਰਿਆਂ ਨੂੰ, ਠੀਕ ਹੈ ਜੀ। ਤੇ ਪਾ ਕੇ ਤੇ ਇੱਕ ਚਮਚਾ ਮੈਂ ਭਰ ਕੇ ਪਾ ਦਿੱਤਾ ਇਹਦੇ ਵਿੱਚ ਨਮਕ ਦਾ, ਠੀਕ ਹੈ ਜੀ। ਨਮਕ ਦਾ ਪਾ ਕੇ ਹੁਣ ਇਹਨੂੰ ਮੈਂ ਕੀ ਕਰਾਂਗੀ, ਇਹਨੂੰ ਮੈਂ ਮਿਕਸੀ ਦੇ ਉੱਪਰ ਰੱਖ ਕੇ ਗੇੜਾ ਦਵਾ ਦਾਂਗੀ, ਗ੍ਰਾਈਂਡ ਕਰ ਦਾਂਗੀ ਇਹਨੂੰ। ਤੁਹਾਨੂੰ ਮੈਂ ਕਰਕੇ ਦਿਖਾਉਂਦੀ ਹਾਂ। ਹਾਂਜੀ ਜੀ, ਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਘੁਮਾ ਲੈਣਾ ਚੰਗੀ ਤਰ੍ਹਾਂ। ਇਹਦੇ ਨਾਲ ਕੀ ਹੋਊਗਾ, ਇਹਦੇ ਨਾਲ ਜਿਹੜਾ ਸਾਡਾ ਬਲੇਡ ਹੈ ਚੰਗੀ ਤਰ੍ਹਾਂ ਤਿੱਖਾ ਹੋ ਜਾਊਗਾ। ਤੇ ਇਸ ਟ੍ਰਿਕ ਨੂੰ ਤੁਸੀਂ ਜ਼ਰੂਰ ਕਰਕੇ ਦੇਖਿਓ, ਤੇ ਬਹੁਤ ਵਧੀਆ ਟ੍ਰਿਕ ਹੈ ਇਹ। ਤੇ ਇਹਨੂੰ ਆਪਾਂ ਕੱਢ ਕੇ ਹੁਣ ਚੰਗੀ ਤਰ੍ਹਾਂ ਇਹਨੂੰ ਆਪਾਂ ਸਟੀਲ ਬੋਲ ਦੇ ਨਾਲ ਧੋ ਲਵਾਂਗੇ, ਠੀਕ ਹੈ ਜੀ। ਦੇਖ ਸਕਦੇ ਆ ਇਸ ਤਰੀਕੇ ਦੇ ਨਾਲ ਇਹ ਬਲੇਡ ਵੀ ਤਿੱਖਾ ਹੋ ਜਾਊਗਾ ਤੇ ਜਿਹੜਾ ਸਾਡਾ ਜੱਗ ਹੈ ਕਾਫੀ ਸਾਫ਼ ਹੋ ਜਾਂਦਾ, ਠੀਕ ਹੈ ਜੀ। ਇਹ ਟ੍ਰਿਕ ਤੁਸੀਂ ਕਰ ਸਕਦੇ ਹੋ ਭੈਣੋ ਜੱਗ ਸਾਫ਼ ਕਰਨ ਲਈ। ਹੁਣ ਅਗਲੀ ਟ੍ਰਿਕ ਵੱਲ ਚੱਲਦੇ ਹਾਂ।
ਹਾਂਜੀ, ਤੇ ਭੈਣੋ ਅਗਲੀ ਟ੍ਰਿਕ ਸਾਡੀ ਹੈਗੀ ਆ, ਜਿਵੇਂ ਨਾ ਸਾਡੇ ਜਿਹੜੇ ਗੈਸ ਦੇ ਬਰਨਰ ਹੁੰਦੇ ਨੇ, ਉਹ ਬਹੁਤ ਜ਼ਿਆਦਾ ਜਿਹੜੇ ਆ, ਆਹ ਦੇਖੋ ਛੇਦ ਜਿਹੜੇ ਉਹਨਾਂ ਦੇ ਬੰਦ ਹੋ ਜਾਂਦੇ ਨੇ, ਕਿੰਨਾ ਜ਼ਿਆਦਾ ਇਹ ਖਰਾਬ ਆ, ਹਨਾ। ਤੇ ਜਦੋਂ ਇਹਨਾਂ ਦੇ ਛੇਦ ਵਿੱਚੋਂ ਬੰਦ ਹੋ ਜਾਂਦੇ ਨੇ, ਕਈ ਵਿੱਚ ਬੰਦ ਨੇ, ਤੇ ਫਿਰ ਇਹ ਗੈਸ ਜਿਹੜੀ ਆ ਬਹੁਤ ਸਲੋ ਚੱਲਦੀ ਆ ਤੇ ਫੁਲਕੇ ਜਿਹੜੇ ਆ ਉਹ ਸਾਡੇ ਬੜੇ ਖਰਾਬ ਬਣਦੇ ਨੇ, ਸਬਜ਼ੀ ਬਣਨ ਤੇ ਬਹੁਤ ਟਾਈਮ ਲੱਗਦਾ, ਮਤਲਬ ਕਿ ਬਹੁਤ ਟਾਈਮ ਵੇਸਟ ਹੁੰਦਾ। ਤੇ ਇਹਨੂੰ ਆਪਾਂ ਕਿਸ ਤਰ੍ਹਾਂ ਸਾਫ਼ ਕਰ ਸਕਦੇ ਹਾਂ, ਚਲੋ ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ। ਬਹੁਤ ਸੌਖੀਆਂ ਸੌਖੀਆਂ ਟ੍ਰਿਕ ਨੇ ਤੇ ਬਹੁਤ ਲੰਮੀ ਵੀਡੀਓ ਵੀ ਨਹੀਂ ਆਪਾਂ ਬਣਾਵਾਂਗੇ। ਤੇ ਆਪਾਂ ਲੈ ਲਿਆ ਜੀ ਇਵੇਂ ਦਾ ਇੱਕ ਡੂੰਘਾ ਤੇ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ, ਇਹਨੂੰ ਰੱਖ ਦੇਵਾਂਗੇ, ਠੀਕ ਹੈ ਜੀ। ਹਾਂਜੀ ਜੀ, ਇਹਨੂੰ ਮੈਂ ਰੱਖ ਦਿੱਤਾ ਇੱਥੇ ਤੇ ਇਹਦੇ ਵਿੱਚ ਹੁਣ ਮੈਂ ਪਾਉਂਗੀ ਇੱਕ ਪੈਕਟ ਇਸ ਤਰ੍ਹਾਂ ਕਰਕੇ, ਤੁਸੀਂ ਵੇਖ ਸਕਦੇ ਹੋ, ਠੀਕ ਹੈ। ਈਨੋ ਦਾ ਪੈਕਟ ਆਪਾਂ ਪਾ ਲੈਣਾ ਹੈ, ਦੇਖ ਸਕਦੇ ਆ ਤੁਸੀਂ। ਇਹਦੇ ਉੱਪਰ ਮੈਂ ਈਨੋ ਪਾ ਦਿੱਤੀ ਆ ਤੇ ਹੁਣ ਮੈਂ ਇਹਦੇ ਉੱਪਰ ਪਾ ਦਾਂਗੀ ਥੋੜ੍ਹਾ ਜਿਹਾ ਸਿਰਕਾ। ਜੇ ਤੁਹਾਡੇ ਕੋਲ ਨਿੰਬੂ ਹੈਗਾ, ਤੁਸੀਂ ਨਿੰਬੂ ਵੀ ਪਾ ਸਕਦੇ ਹੋ, ਨਿੰਬੂ ਦੀਆਂ ਬੂੰਦਾਂ ਤੁਸੀਂ ਉੱਪਰ ਪਾ ਸਕਦੇ ਹੋ, ਠੀਕ ਹੈ ਜੀ। ਨਿੰਬੂ ਦਾ ਰਸ ਵੀ ਪਾ ਦੋਗੇ ਤੇ ਮੈਂ ਇੱਥੇ ਪਾ ਦਿੱਤਾ ਥੋੜ੍ਹਾ ਜਿਹਾ ਸਿਰਕਾ। ਤੇ ਤੁਸੀਂ ਦੇਖ ਸਕਦੇ ਆ ਇੱਕਦਮ ਇਹ ਜਿਹੜਾ ਉਬਲਣਾ ਸ਼ੁਰੂ ਹੋ ਗਿਆ, ਠੀਕ ਹੈ ਜੀ। ਹੁਣ ਇਹਦੇ ਉੱਪਰ ਆਪਾਂ ਪਾਵਾਂਗੇ ਗਰਮ, ਬਿਲਕੁਲ ਰਿੱਝਦਾ ਰਿੱਝਦਾ ਪਾਣੀ। ਅਸੀਂ ਇੰਨਾ ਕੁ ਪਾਣੀ ਪਾ ਦਿੱਤਾ ਜਿਹਦੇ ਨਾਲ ਇਹ ਡਿਪ ਹੋ ਜਾਊਗਾ ਤੇ ਅਸੀਂ ਦੂਸਰਾ ਵੀ ਇਹਦੇ ਵਿੱਚ ਹੀ ਸੁੱਟ ਦੇਵਾਂਗੇ, ਠੀਕ ਹੈ ਜੀ। ਇਹ ਸਾਡੇ ਹੋ ਜਾਣਗੇ ਗੈਸ ਦੇ ਬਰਨਰ ਜਿਹੜੇ ਸਾਫ਼ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਦੱਸਦੇ ਹਾਂ, ਇਹਦੇ ਉੱਪਰ ਹਜੇ ਇੱਕ ਚੀਜ਼ ਲਗਾਵਾਂਗੇ ਆਪਾਂ, ਜਿਹਦੇ ਨਾਲ ਇਹ ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ ਤੇ ਇਹਨਾਂ ਦੇ ਜਿਹੜੇ ਛੇਦ ਆ ਉਹ ਖੁੱਲ੍ਹ ਜਾਣਗੇ। ਤੇ ਤੁਸੀਂ ਦੇਖਿਓ, ਜਦੋਂ ਇਹ ਚੰਗੀ ਤਰ੍ਹਾਂ ਸਾਫ਼ ਹੋ ਗਏ ਤੇ ਆਪਣਾ ਜਿਹੜਾ ਗੈਸ ਆ ਉਹ ਬਹੁਤ ਵਧੀਆ ਤਰੀਕੇ ਨਾਲ ਚੱਲਣ ਲੱਗ ਜਾਏਗਾ ਤੇ ਤੁਹਾਡਾ ਟਾਈਮ ਬਚੇਗਾ। ਤੇ ਚਲੋ ਹੁਣ ਇਹਨੂੰ ਅਸੀਂ 10 ਕੁ ਮਿੰਟ ਵਾਸਤੇ ਡਿਪ ਰਹਿਣ ਦਿੰਦੇ ਹਾਂ ਤੇ ਇਹਦੇ ਉੱਪਰ ਅਸੀਂ ਕੀ ਲਗਾ ਕੇ ਸਾਫ਼ ਕਰਾਂਗੇ ਜਿਹਦੇ ਨਾਲ ਇਹ ਹੋਰ ਚੰਗੀ ਤਰ੍ਹਾਂ ਸਾਫ਼ ਹੋ ਜੇ। ਆਪਾਂ ਤੁਹਾਨੂੰ ਛੋਟੀ ਜਿਹੀ ਵੀਡੀਓ ਦੇ ਵਿੱਚ ਦੋ ਤਿੰਨ ਟਿਪਸ ਦਿੱਤੀਆਂ ਨੇ, ਜਿਵੇਂ ਕਿ ਪਹਿਲੀ ਹੈਗੀ ਆ ਤੁਸੀਂ ਜੱਗ ਨੂੰ ਕਿਵੇਂ ਸਾਫ਼ ਕਰ ਸਕਦੇ ਹੋ। ਤੁਸੀਂ ਮਿਕਸੀ ਵਾਲੀ ਜਿਹੜੀ ਆ ਉਹ ਵੀਡੀਓ ਦੇਖ ਸਕਦੇ ਜੇ ਤੇ ਉਸੇ ਤਰੀਕੇ ਨਾਲ ਤੁਸੀਂ ਆਪਣਾ ਜੱਗ ਵੀ ਸਾਫ਼ ਕਰ ਲੈਣਾ। ਦੇਖੋ, ਤੇ ਬਾਕੀ ਜਿਹੜੀ ਵਿੱਚੋਂ ਤੁਸੀਂ ਜੱਗ ਨੂੰ ਸ਼ਾਰਪ ਤੇਜ਼ ਕਰਨਾ ਉਹਦਾ ਬਲੇਡ, ਉਹ ਵੀ ਆਪਾਂ ਤੁਹਾਨੂੰ ਟ੍ਰਿਕ ਦੱਸ ਦਿੱਤੀ ਹੈ। ਦੂਸਰਾ ਗੈਸ ਦੇ ਜਿਹੜੇ ਬਰਨਰ ਹੈ ਇਹ ਕਿਸ ਤਰ੍ਹਾਂ ਸਾਫ਼ ਕਰਨੇ ਨੇ, ਇਹ ਵੀ ਆਪਾਂ ਤੁਹਾਨੂੰ ਦੱਸਿਆ। ਤੇ ਕੋਸ਼ਿਸ਼ ਕਰਾਂਗੇ ਕਿ ਇੱਕੋ ਵੀਡੀਓ ਦੇ ਵਿੱਚ ਦੋ ਦੋ ਤਿੰਨ ਤਿੰਨ ਟ੍ਰਿਕ ਆਪਾਂ ਤੁਹਾਨੂੰ ਦੱਸਿਆ ਕਰੀਏ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਡਿਪ ਰਹਿਣ ਦੇਵਾਂਗੇ। ਹਾਂਜੀ, ਤੇ ਤੁਸੀਂ ਦੇਖ ਸਕਦੇ ਆ ਕਿ ਹਲੇ ਬਹੁਤ ਘੱਟ ਟਾਈਮ ਹੋਇਆ ਡਿਪ ਕੀਤੇ ਨੂੰ ਤੇ ਤੁਸੀਂ ਇਹਦਾ ਪਾਣੀ ਦੇਖੋ ਕਿੰਨਾ ਜ਼ਿਆਦਾ, ਹਨਾ, ਇਹਦਾ ਪਾਣੀ ਗੰਦਾ ਹੋ ਗਿਆ।
ਜੀ। ਜਦੋਂ ਤੁਸੀਂ ਦੇਖ ਸਕਦੇ ਆ ਕਿ ਇਵੇਂ ਦਾ ਹੋ ਗਿਆ ਥੋੜ੍ਹਾ ਤੇ ਪਾਣੀ ਹਲੇ ਗਰਮ ਹੈਗਾ, ਤੇ ਤੁਸੀਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ, ਬਿਲਕੁਲ ਥੋੜ੍ਹਾ ਜਿਹਾ ਖਾਣ ਵਾਲਾ ਸੋਡਾ ਪਾ ਦਿਓ, ਤਾਂ ਜੋ ਜਿਹੜੀ ਮੈਲ ਵੈਸੇ ਤਾਂ ਸਾਰੀ ਨਿਕਲ ਗਈ, ਤਾਂ ਜੋ ਜਿਹੜੀ ਥੋੜ੍ਹੀ ਬਹੁਤੀ ਰਹਿ ਗਈ ਆ, ਉਹ ਇੱਕਦਮ ਫੇਰ ਇਸ ਤਰ੍ਹਾਂ ਦੇਖੋ, ਫਿਰ ਇੱਕਦਮ ਬਬਲ ਜਿਹੇ ਬਣਨ ਲੱਗ ਜਾਣਗੇ, ਜਿਹੜੀ ਵਿੱਚ ਥੋੜ੍ਹੀ ਬਹੁਤੀ ਮੈਲ ਫਸੀ ਹੈ ਇਹਨਾਂ ਦੇ, ਉਹ ਵੀ ਰਿਮੂਵ ਹੋ ਜਾਵੇ। ਠੀਕ ਹੈ ਜੀ। ਤੇ ਇਹਨੂੰ ਅਸੀਂ ਸਾਫ਼ ਕਿਸ ਤਰ੍ਹਾਂ ਕਰਨਾ, ਕਿਹੜੀ ਚੀਜ਼ ਦੇ ਨਾਲ ਕਰਨਾ, ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ ਜੀ। ਤੇ ਹੁਣ ਆਪਾਂ ਐਵੇਂ ਦੀ ਇੱਕ ਪਲੇਟ ਲੈ ਲਈ ਆ ਤੇ ਇਹਨੂੰ ਆਪਾਂ ਬਾਹਰ ਕੱਢਾਂਗੇ। ਠੀਕ ਹੈ ਜੀ। ਇਹਨਾਂ ਨੂੰ ਆਪਾਂ ਬਾਹਰ ਕੱਢ ਕੇ, ਤੁਸੀਂ ਪਾਣੀ ਦੇਖੋ ਕਿੰਨਾ ਜ਼ਿਆਦਾ ਗੰਦਾ ਹੋ ਗਿਆ ਹਨਾ। ਤੇ ਹਲੇ ਇਹਨਾਂ ਨੂੰ ਆਪਾਂ ਹੋਰ ਸਾਫ਼ ਕਰਨਾ ਹੈ ਕਿਸ ਤਰ੍ਹਾਂ। ਦੇਖੋ, ਕਲਰ ਦਾ ਵੀ ਅੱਗੇ ਨਾਲੋਂ ਫਰਕ ਪੈ ਗਿਆ। ਤੇ ਇਹਨੂੰ ਵੀ ਆਪਾਂ ਕਰਦੇ ਹਾਂ ਜੀ। ਤੇ ਹੁਣ ਮੈਂ ਇੱਥੇ ਲਈ ਹੋਈ ਆ ਇੱਕ ਕੋਲਗੇਟ, ਤੇ ਕਿਉਂਕਿ ਆਪਣੀ ਨਾ ਕਾਫੀ ਜ਼ਿਆਦਾ ਗੈਸ ਇਸ ਤਰ੍ਹਾਂ ਖਰਾਬ ਹੁੰਦੀ ਆ, ਤੇ 5 ਮਿੰਟ ਲੱਗਣੇ ਨੇ ਤੇ ਤੁਸੀਂ ਸਾਫ਼ ਕਰ ਸਕਦੇ ਹੋ। ਨਾਲੇ ਇੱਕ ਹੋਰ ਗੱਲ ਕਿ ਭੈਣਾਂ ਕੋਲ ਸਵੇਰੇ ਟਾਈਮ ਨਹੀਂ ਹੁੰਦਾ, ਜਦੋਂ ਬੱਚਿਆਂ ਦਾ ਟਿਫਨ ਤਿਆਰ ਕਰਨਾ ਹੁੰਦਾ ਨਾ, ਤੇ ਗੈਸ ਬਹੁਤ ਟਾਈਮ ਲਾ ਦਿੰਦੀ ਆ ਤੇ ਪਰੌਂਠੀ ਜਿਹੜੀ ਉਹ ਵਧੀਆ ਨਹੀਂ ਬਣਦੀ ਹੈਗੀ। ਤੇ ਤੁਸੀਂ ਇਸ ਤਰੀਕੇ ਦੇ ਨਾਲ ਇਹ ਟ੍ਰਿਕ ਜ਼ਰੂਰ ਅਜ਼ਮਾਇਓ ਤੇ ਦੇਖਿਓ ਤੁਹਾਡੀ ਜਿਹੜੀ ਗੈਸ ਆ ਉਹ ਕਿੰਨੀ ਸੋਹਣੀ ਪੂਰੀ ਆ ਫੁੱਲ ਚੱਲਣ ਲੱਗ ਜਾਣੀ ਆ ਤੇ ਤੁਹਾਨੂੰ ਕੰਮ ਕਰਨ 'ਚ ਕੋਈ ਤੰਗੀ ਨਹੀਂ ਹੋਣੀ। ਦੇਖੋ, ਬਸ ਮੈਂ ਬਰੱਸ਼ ਲੈ ਲਿਆ ਤੇ ਕੋਲਗੇਟ ਲਾ ਲਈ ਤੇ ਮੈਂ ਚੰਗੀ ਤਰ੍ਹਾਂ ਇਹਨੂੰ ਰਗੜਨਾ ਸ਼ੁਰੂ ਕਰ ਦਿੱਤਾ। ਠੀਕ ਹੈ ਜੀ। ਥੋੜ੍ਹੀ ਜਿਹੀ ਇਸ ਤਰ੍ਹਾਂ ਕੋਲਗੇਟ ਲੈ ਲਈ ਆ। ਤੇ ਤੁਸੀਂ ਜੇ ਘਰ ਦੇ ਵਿੱਚ ਕੋਈ ਮਹਿੰਗੀ ਕੋਲਗੇਟ ਯੂਜ਼ ਕਰਦੇ ਪਏ ਹੋ ਤੇ ਤੁਸੀਂ ਇੱਕ ਇਹ 20 ਰੁਪਏ ਦੀ ਆਂਦੀ ਹੈ, ਲੈ ਕੇ ਰੱਖ ਛੱਡੋ, ਕਿਉਂਕਿ ਕਾਫੀ ਟ੍ਰਿਕਸ ਦੇ ਵਿੱਚ ਕੰਮ ਆਉਂਦੀ ਰਹਿੰਦੀ ਹੈ। ਤੇ ਤੁਸੀਂ ਦੇਖਿਓ ਕਿ ਰਹਿੰਦੀ ਖੁੰਦੀ ਕਸਰ ਹੁਣ ਸਾਡੀ ਇਸ ਕੋਲਗੇਟ ਨੇ ਕੱਢ ਦੇਣੀ ਆ ਤੇ ਬਹੁਤ ਵਧੀਆ ਇਹ ਸਾਫ਼ ਹੋ ਜਾਂਦੇ ਨੇ। ਅੱਜ ਭੈਣੋ ਮੈਂ ਬਹੁਤ ਵਧੀਆ ਟ੍ਰਿਕ ਦੱਸੀ ਆ, ਬੜੀ ਯੂਜ਼ਫੁਲ ਟ੍ਰਿਕ ਆ, ਕਿਉਂਕਿ ਇਹ ਕਾਫੀ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਖਾਣਾ ਬਹੁਤ ਸਲੋ ਬਣਦਾ ਹੈ, ਹਨਾ, ਤੇ ਕਾਫੀ ਟਾਈਮ ਲੱਗ ਜਾਂਦਾ, ਬੜਾ ਟਾਈਮ ਵੇਸਟ ਹੁੰਦਾ। ਇੱਕ ਟਾਈਮ ਵੇਸਟ ਹੁੰਦਾ ਤੇ ਇੱਕ ਸਾਡੀ ਗੈਸ ਬਹੁਤ ਜ਼ਿਆਦਾ ਖਰਾਬ ਹੁੰਦੀ, ਇਸ ਤਰ੍ਹਾਂ ਹੌਲੀ ਹੌਲੀ ਚੱਲਦੀ ਰਹਿੰਦੀ ਆ ਤੇ ਚੀਜ਼ ਜਿਹੜੀ ਉਹ ਲੇਟ ਬਣਦੀ ਆ ਤੇ ਸਾਡੀ ਗੈਸ ਖਰਾਬ ਹੁੰਦੀ ਆ। ਤੇ ਦੇਖੋ ਤੁਸੀਂ ਕਿਸ ਤਰ੍ਹਾਂ ਇਹ ਸਾਫ਼ ਹੋ ਰਹੇ ਨੇ, ਕਿੰਨੀ ਇਹਦੀ ਗੰਦਗੀ ਜਿਹੜੀ ਆ ਉਹ ਨਿਕਲਦੀ ਪਈ ਆ, ਹਨਾ। ਤੇ ਕੋਸ਼ਿਸ਼ ਇਹੀ ਹੁੰਦੀ ਆ ਹਰ ਟ੍ਰਿਕ ਯੂਜ਼ਫੁਲ ਹੋਵੇ, ਭੈਣਾਂ ਨੂੰ ਪਸੰਦ ਆਵੇ ਤੇ ਜ਼ਿਆਦਾ ਸਮਾਨ ਜਿਹੜਾ ਸਾਨੂੰ ਨਾ ਬਾਜ਼ਾਰੋਂ ਲਿਆਉਣਾ ਪਵੇ, ਕਿਉਂਕਿ ਨਾਰਮਲੀ ਸਾਡੇ ਘਰ ਦੇ ਵਿੱਚ ਇਹ ਸਮਾਨ ਹੁੰਦਾ ਹੀ ਆ ਤੇ ਨਾਲੇ ਜ਼ਿਆਦਾ ਇਹ ਮਹਿੰਗਾ ਸਮਾਨ ਨਹੀਂ ਹੈਗਾ। ਭੈਣਾਂ, ਧੋਣ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਇੱਕ ਸਾਫ਼ ਕੱਪੜਾ ਲੈ ਕੇ ਉਹਦੇ ਵਿੱਚ ਇਹਨੂੰ ਰੱਖ ਲੈਣਾ ਹੈ, ਤਾਂ ਜੋ ਇਹ ਚੰਗੀ ਤਰ੍ਹਾਂ ਸਾਡੇ ਬਰਨਰ ਜਿਹੜੇ ਆ ਸੁੱਕ ਜਾਣ। ਠੀਕ ਹੈ ਜੀ। ਇਹਨਾਂ ਨੂੰ ਆਪਾਂ ਸੁਕਾ ਲੈਣਾ ਚੰਗੀ ਤਰ੍ਹਾਂ। ਤੁਸੀਂ ਵੇਖ ਸਕਦੇ ਆ ਕਿ ਕਿੰਨੇ ਜ਼ਿਆਦਾ ਜਿਹੜੇ ਇਹ ਸਾਫ਼ ਹੋ ਗਏ ਨੇ। ਯੂਜ਼ਫੁਲ, ਇਹ ਟ੍ਰਿਕ ਬਹੁਤ ਯੂਜ਼ਫੁਲ ਆ। ਇਹ ਟ੍ਰਿਕ ਮੈਂ ਅੱਗੇ ਵੀ ਯੂਜ਼ ਕਰਦੀ ਹੁੰਦੀ ਆ ਜਦੋਂ ਮੈਨੂੰ ਲੱਗੇ ਨਾ ਕਿ ਗੈਸ ਬਹੁਤ ਸਲੋ ਚੱਲਣ ਲੱਗ ਗਈ ਆ, ਤੇ ਕਿਉਂਕਿ ਗੈਸ ਤੇ ਆਪਾਂ ਸਾਫ਼ ਕਰ ਹੀ ਲੈਂਦੇ ਆ, ਪਰ ਜਿਹੜੇ ਇਹ ਆ, ਇਹ ਆਪਾਂ ਬਹੁਤ ਘੱਟ ਕਰਦੇ ਆ, ਹਨਾ। ਤੇ ਦੇਖੋ ਤੁਸੀਂ ਕਿੰਨੇ ਜ਼ਿਆਦਾ ਸਾਫ਼ ਹੋ ਗਏ, ਹੁਣ ਇਹ ਬਹੁਤ ਵਧੀਆ ਚੱਲਣਗੇ। ਠੀਕ ਹੈ ਜੀ। ਤੇ ਇਹਨਾਂ ਦਾ ਕਲਰ ਹੀ ਇਵੇਂ ਦਾ ਆ, ਤਾਂ ਕਰਕੇ ਇਹ ਨਾ ਹੁਣ ਸੋਚਿਓ ਕਿ ਇਹਨਾਂ ਦਾ ਕਲਰ ਤੱਕ ਸਾਫ਼ ਨਹੀਂ ਹੋਇਆ, ਇਹ ਕਲਰ ਹੀ ਇਵੇਂ ਦਾ ਇਹਨਾਂ ਦਾ। ਬਾਕੀ ਇਹ ਆ ਕਿ ਇਹ ਕਲੀਨ ਬਿਲਕੁਲ ਹੋ ਗਏ ਨੇ ਚੰਗੀ ਤਰ੍ਹਾਂ। ਤੇ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਆ ਭੈਣੋ ਜਰੂਰ ਦੱਸਿਓ। ਦੇਖੋ ਇੰਨੀ ਜ਼ਿਆਦਾ ਗੰਦਗੀ ਜਿਹੜੀ ਆ ਇਹ ਸਾਡੇ ਬਰਨਰ ਦੇ ਵਿੱਚੋਂ ਹੀ ਨਿਕਲੀ ਆ। ਤੇ ਦੇਖੋ ਇੰਨੀ ਗੰਦਗੀ ਜੰਮੀ ਹੋਈ ਸੀ ਤੇ ਗੈਸ ਕਿੱਥੋਂ ਚੱਲਣੀ ਹੈ, ਹਨਾ? ਤੇ ਤੁਸੀਂ ਇਸ ਤਰ੍ਹਾਂ ਹਫਤੇ ਦੇ ਵਿੱਚ ਇੱਕ ਅੱਧੀ ਵਾਰ ਜਾਂ 15 ਦਿਨਾਂ 'ਚ ਇੱਕ ਵਾਰ ਕਰ ਲਓ ਸਾਫ਼, ਜ਼ਰੂਰੀ ਨਹੀਂ ਹੈਗਾ ਕਿ ਅੱਠੀਂ ਦਿਨ ਹੀ ਕਰਨਾ। ਤੇ ਤੁਹਾਨੂੰ ਸਾਡੀ ਟ੍ਰਿਕ ਕਿਵੇਂ ਦੀ ਲੱਗੀ ਭੈਣੋ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜਿਹੜੀ ਸਾਡੀ ਇਹ ਵਾਲੀ ਵੀਡੀਓ ਆ, ਇਹ ਵੀ ਤੁਸੀਂ ਦੇਖ ਸਕਦੇ ਹੋ ਜਾ ਕੇ। ਤੇ ਅੱਜ ਤੁਹਾਨੂੰ ਆਪਾਂ ਜੱਗ ਵੀ ਦੱਸ ਦਿੱਤਾ ਤੇ ਮਿਕਸੀ ਵਾਲੀ ਵੀਡੀਓ ਜਿਹੜੇ ਭੈਣ ਭਰਾਵਾਂ ਨੇ ਨਹੀਂ ਦੇਖੀ, ਮੇਰੀਆਂ ਭੈਣਾਂ ਜਾ ਕੇ ਜ਼ਰੂਰ ਦੇਖ ਲੈਣ ਤੇ ਚੈਨਲ ਨੂੰ ਸਪੋਰਟ ਜ਼ਰੂਰ ਕਰ ਦੇਣ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਾਡੇ ਚੈਨਲ ਤੇ ਤੁਸੀਂ ਆਏ ਤੇ ਵੀਡੀਓ ਦੇਖ ਰਹੇ ਹੋ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਟ੍ਰਿਕ ਦੇ ਨਾਲ।